ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਦਸ ਹਜ਼ਾਰ ਪੀ ਆਰ ਅਰਜ਼ੀਆਂ ਲਈ ਸੱਦੇ ਭੇਜਣ ਦਾ ਕੰਮ ਸ਼ੁਰੂ, ਮਾਪਿਆਂ ਨੂੰ ਪੱਕੇ ਤੌਰ ਤੇ ਕੈਨੇਡਾ ਬੁਲਾਉਣ ਦਾ ਮਿਲਿਆ ਮੌਕਾ। ਪਨਾਹਗੀਰਾਂ ਨੂੰ Work Permit ਜਾਰੀ ਕਰਨ ਦਾ ਮਾਮਲਾ, ਓਨਟੇਰਿਓ ਪ੍ਰੀਮੀਅਰ ਡਗ ਫ਼ੋਰਡ ਦਾ ਵਾਅਦੇ ਤੋਂ ਯੂਟਰਨ। ਕੈਨੇਡਾ 'ਚ ਹੁਣ ਨਵੇਂ ਤਰੀਕੇ ਨਾਲ ਹੋਵੇਗੀ ਜ਼ਿਮਨੀ ਚੋਣ, ਪਰਚੀ ਤੇ ਮਨਪਸੰਦ ਉਮੀਦਵਾਰ ਦਾ ਨਾਂ ਲਿਖਣਗੇ ਵੋਟਰ। ਕੈਨੇਡਾ-ਅਮਰੀਕਾ ਵਪਾਰਕ ਗੱਲਬਾਤ ਅਹਿਮ ਮੋੜ ਤੇ ਪੁੱਜੀ, ਦੋਵਾਂ ਦੇਸ਼ਾਂ 'ਚ ਸਮਝੌਤਾ ਕਰਨ ਦੀ ਡੈੱਡਲਾਈਨ ਨੇੜੇ ਪਹੁੰਚੀ। ਕੈਨੇਡਾ ਦੇ immigration ਵਿਭਾਗ ਨੇ ਲਾਟਰੀ ਸਿਸਟਮ ਦੀ ਵਰਤੋਂ ਕਰਦਿਆਂ ਪੇਰੈਂਟਸ ਐਂਡ ਗ੍ਰੈਂਡਪੇਰੈਂਟਸ ਪ੍ਰੋਗਰਾਮ ਅਧੀਨ ਸੱਦੇ ਭੇਜਣ ਦਾ ਸਿਲਸਿਲਾ ਆਰੰਭ ਦਿੱਤਾ ਹੈ। ਮਾਪਿਆਂ, ਦਾਦਾ ਦਾਦੀ ਜਾਂ ਨਾਨਾ ਨਾਨੀ ਨੂੰ ਪਰਮਾਨੈਂਟ ਰੈਜ਼ੀਡੈਂਸੀ ਦੀਆਂ ਦਸ ਹਜ਼ਾਰ ਨਵੀਆਂ ਅਰਜ਼ੀਆਂ ਪ੍ਰਵਾਨ ਕਰਨ ਦੇ ਇਰਾਦੇ ਨਾਲ ਸਤਾਰਾਂ ਹਜ਼ਾਰ ਅੱਠ ਸੌ ਸੱਠ ਪ੍ਰਵਾਸੀਆਂ ਨੂੰ ਸਪਾਂਸਰਸ਼ਿਪ ਦਾਖਲ ਕਰਨ ਦੇ ਸੱਦੇ ਭੇਜੇ ਜਾ ਰਹੇ ਨੇ। ਪਰ ਦੂਜੇ ਪਾਸੇ ਆਮਦਨ ਹੱਦ ਦੀ ਸ਼ਰਤ 'ਚ ਚੁੱਪ ਚਪੀਤੇ ਵਾਧਾ ਵੀ ਕੀਤਾ ਜਾ ਚੁੱਕਾ ਹੈ। ਹੁਣ ਚਾਰ ਮੈਂਬਰਾਂ ਵਾਲੇ ਕੈਨੇਡੀਅਨ ਪਰਿਵਾਰ ਲਈ ਘੱਟੋ-ਘੱਟ ਸਾਲਾਨਾ ਆਮਦਨ ਦੀ ਸ਼ਰਤ ਸੱਤਰ ਹਜ਼ਾਰ ਨੌ ਸੌ ਬਹੱਤਰ ਡਾਲਰ ਕਰ ਦਿੱਤੀ ਗਈ ਹੈ। immigration ਅਤੇ ਸਿਟੀਜ਼ਨਸ਼ਿਪ ਸੇਵਾਵਾਂ ਮੰਤਰਾਲੇ ਵੱਲੋਂ ਸਾਲ ਦੋ ਹਜ਼ਾਰ ਵੀਹ ਦੌਰਾਨ ਦਿਲਚਸਪੀ ਦੇ ਪ੍ਰਗਟਾਵੇ ਦਾਖਲ ਕਰਨ ਵਾਲੇ ਪ੍ਰਵਾਸੀਆਂ ਨੂੰ ਹੀ ਸਪਾਂਸਰਸ਼ਿਪ ਅਰਜ਼ੀਆਂ ਦਾਖਲ ਕਰਨ ਦੇ ਸੱਦੇ ਭੇਜੇ ਜਾ ਰਹੇ ਨੇ। ਦਿਲਚਸਪੀ ਦਾ ਪ੍ਰਗਟਾਵਾ ਦਾਖਲ ਕਰਨ ਦੇ ਬਾਵਜੂਦ ਆਉਂਦੇ ਦੋ ਹਫ਼ਤੇ ਤੱਕ ਸੱਦਾ ਹਾਸਲ ਕਰਨ ਤੋਂ ਖੁੰਝੇ ਪ੍ਰਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ Super Visa ਜਾਂ ਦਸ ਸਾਲ ਦੇ ਮਲਟੀਪਲ ਐਂਟਰੀ Visa ਦੀ ਆਪਸ਼ਨ ਲੈ ਸਕਦੇ ਨੇ। Super Visa ਰਾਹੀਂ ਪ੍ਰਵਾਸੀਆਂ ਦੇ ਮਾਪੇ, ਦਾਦਾ ਦਾਦੀ ਜਾਂ ਨਾਨਾ ਨਾਨੀ ਪੰਜ ਸਾਲ ਤੱਕ ਕੈਨੇਡਾ 'ਚ ਰਹਿ ਸਕਦੇ ਨੇ। ਇਸ ਤੋਂ ਇਲਾਵਾ ਕੈਨੇਡਾ 'ਚ ਮੌਜੂਦਗੀ ਦੌਰਾਨ ਦੋ ਸਾਲ ਦੀ ਮਿਆਦ ਹੋਰ ਵਧਾਈ ਜਾ ਸਕਦੀ ਹੈ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਫੈਡਰਲ ਸਰਕਾਰ ਪੇਰੈਂਟਸ ਐਂਡ ਗ੍ਰੈਂਡਪੇਰੈਂਟਸ ਯੋਜਨਾ ਅਧੀਨ ਮੌਜੂਦਾ ਵਰ੍ਹੇ ਦੌਰਾਨ ਪੱਚੀ ਹਜ਼ਾਰ ਸਪਾਂਸਰਸ਼ਿਪ ਅਰਜ਼ੀਆਂ ਸਵੀਕਾਰ ਕਰਨ ਦਾ ਐਲਾਨ ਕਰ ਚੁੱਕੀ ਹੈ। ਸਾਲ ਦੋ ਹਜ਼ਾਰ ਚੌਵੀ ਦੌਰਾਨ ਪੈਂਤੀ ਹਜ਼ਾਰ ਸੱਤ ਸੌ ਬਿਨੈਕਾਰਾਂ ਨੂੰ ਅਰਜ਼ੀ ਦਾਖਲ ਕਰਨ ਦਾ ਸੱਦਾ ਦਿੱਤਾ ਗਿਆ, ਜਿਨ੍ਹਾਂ ਚੋਂ ਵੀਹ ਹਜ਼ਾਰ ਪੰਜ ਸੌ ਅਰਜ਼ੀਆਂ ਪ੍ਰਵਾਨ ਕੀਤੀਆਂ ਜਾਣਗੀਆਂ। ਦੂਜੇ ਪਾਸੇ immigration ਵਿਭਾਗ ਕੋਲ ਵਿਚਾਰ ਅਧੀਨ ਕੁੱਲ ਅਰਜ਼ੀਆਂ ਦਾ ਬੈਕਲੌਗ ਅੱਠ ਲੱਖ ਬਤਾਲੀ ਹਜ਼ਾਰ ਹੋਣ ਦੀ ਰਿਪੋਰਟ ਹੈ, ਜੋ ਕੁਝ ਸਮਾਂ ਪਹਿਲਾਂ ਦਸ ਲੱਖ ਦੇ ਨੇੜੇ ਪਹੁੰਚ ਗਿਆ ਸੀ। ਓਨਟੇਰਿਓ ਪ੍ਰੀਮੀਅਰ ਡਗ ਫੋਰਡ ਪਨਾਹਗੀਰਾਂ ਨੂੰ Work Permit ਜਾਰੀ ਕਰਨ ਦੇ ਵਾਅਦੇ ਤੋਂ ਪਿੱਛੇ ਹਟ ਗਏ ਨੇ। ਫੋਰਡ ਅਤੇ ਦੇਸ਼ ਦੇ ਬਾਕੀ ਪ੍ਰੀਮੀਅਰਸ ਨੇ ਪਿਛਲੇ ਹਫ਼ਤੇ ਆਪਣੀ ਬੈਠਕ 'ਚ ਕਿਹਾ ਸੀ ਕਿ ਉਹ immigration, ਜੋ ਕਿ ਮੁੱਖ ਤੌਰ ਤੇ ਫੈਡਰਲ ਸਰਕਾਰ ਦਾ ਅਧਿਕਾਰ ਖੇਤਰ ਹੈ, ਤੇ ਵਧੇਰੇ ਨਿਯੰਤਰਣ ਚਾਹੁੰਦੇ ਨੇ।
ਓਨਟੇਰਿਓ ਦੇ ਪ੍ਰੀਮੀਅਰ ਡਗ ਫੋਰਡ ਨੇ ਵਾਅਦਾ ਕੀਤਾ ਸੀ ਕਿ ਉਹ ਪਨਾਹਗੀਰਾਂ ਨੂੰ Work Permit ਜਾਰੀ ਕਰਨਗੇ, ਕਿਉਂਕਿ ਉਹਨਾਂ ਨੂੰ ਅਤੇ ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਨੂੰ ਲੱਗਿਆ ਸੀ ਕਿ ਉਹਨਾਂ ਨੇ ਸੰਵਿਧਾਨ 'ਚ ਇੱਕ ਤਰੀਕਾ ਲੱਭ ਲਿਆ ਸੀ ਜਿਸ ਨਾਲ ਇਹ ਕੰਮ ਕੀਤਾ ਜਾ ਸਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਫੈਡਰਲ ਸਰਕਾਰ Work Permit ਜਾਰੀ ਕਰਨ 'ਚ ਬਹੁਤ ਲੰਬਾ ਸਮਾਂ ਲੈ ਰਹੀ ਹੈ, ਪਰ Immigration, Refugees and Citizenship Canada ਦਾ ਕਹਿਣਾ ਸੀ ਕਿ ਆਮ ਤੌਰ ਤੇ ਇਹ ਪਰਮਿਟ ਪੰਤਾਲੀ ਦਿਨਾਂ 'ਚ ਜਾਰੀ ਕੀਤੇ ਜਾਂਦੇ ਨੇ। ਹੁਣ ਫੋਰਡ ਕਹਿੰਦੇ ਨੇ ਕਿ ਉਹ ਫੈਡਰਲ ਸਰਕਾਰ ਦਾ ਕੰਮ ਆਪਣੇ ਹੱਥ 'ਚ ਨਹੀਂ ਲੈਣਾ ਚਾਹੁੰਦੇ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਉਹਨਾਂ ਨੇ ਆਪਣਾ ਮਨ ਕਿਉਂ ਬਦਲਿਆ। Immigration, Refugees and Citizenship Canada ਦਾ ਕਹਿਣਾ ਹੈ ਕਿ ਉਹ ਸੂਬਿਆਂ ਤੇ ਪ੍ਰਦੇਸ਼ਾਂ ਨਾਲ ਮਿਲ ਕੇ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਅਠਾਈ ਤੱਕ immigration ਦੇ ਪੱਧਰਾਂ ਦੀ ਯੋਜਨਾ ਬਣਾ ਰਹੇ ਨੇ। ਇਲੈਕਸ਼ਨਸ ਕੈਨੇਡਾ ਨੇ ਦੋ ਸੌ ਤੋਂ ਵੱਧ ਉਮੀਦਵਾਰਾਂ ਵਾਲੇ ਹਲਕੇ 'ਚ ਵੋਟਰਾਂ ਨੂੰ ਦਰਪੇਸ਼ ਸਮੱਸਿਆ ਦਾ ਹੱਲ ਪੇਸ਼ ਕਰ ਦਿੱਤਾ ਹੈ। ਅਲਬਰਟਾ ਦੇ ਬੈਟਲ ਰਿਵਰ ਕ੍ਰੋਫੁੱਟ ਪਾਰਲੀਮਾਨੀ ਹਲਕੇ 'ਚ ਵੋਟਰਾਂ ਨੂੰ ਇੱਕ ਪਰਚੀ ਦਿੱਤੀ ਜਾਵੇਗੀ, ਜਿਸ ਉੱਤੇ ਉਹਨਾਂ ਨੂੰ ਆਪਣੇ ਮਨਪਸੰਦ ਉਮੀਦਵਾਰ ਦਾ ਨਾਮ ਲਿਖਣਾ ਹੋਵੇਗਾ ਤੇ ਲੰਬੀ ਚੌੜੀ ਵੋਟਰ ਸੂਚੀ 'ਚੋਂ ਨਾਂ ਲੱਭ ਕੇ ਟਿਕ ਮਾਰਕ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਕਿਤਾਬਚੇ ਦੇ ਰੂਪ 'ਚ ਉਮੀਦਵਾਰਾਂ ਦੀ ਸੂਚੀ ਦੀਆਂ ਕਈ ਕਾਪੀਆਂ ਹਰ ਪੋਲਿੰਗ ਸਟੇਸ਼ਨ ਤੇ ਮੁਹੱਈਆ ਕਰਵਾਈਆਂ ਜਾਣਗੀਆਂ, ਤਾਂ ਕਿ ਵੋਟਰ ਆਪਣੇ ਪਸੰਦੀਦਾ ਉਮੀਦਵਾਰ ਦਾ ਨਾਮ ਦੇਖ ਕੇ ਪਰਚੀ ਤੇ ਲਿਖ ਸਕਣ। ਦੱਸ ਦਈਏ ਕਿ ਕੈਨੇਡਾ ਦਾ ਚੋਣ ਕਾਨੂੰਨ ਹਾਲਾਤ ਦੇ ਮੱਦੇਨਜ਼ਰ ਇਲੈਕਸ਼ਨਸ ਕੈਨੇਡਾ ਨੂੰ ਆਰਜ਼ੀ ਤਬਦੀਲੀਆਂ ਕਰਨ ਦੀ ਇਜਾਜ਼ਤ ਦਿੰਦਾ ਏ ਤੇ ਇਸੇ ਤਹਿਤ ਪਰਚੀਆਂ ਤੇ ਨਾਂ ਲਿਖਣ ਵਾਲਾ ਤਰੀਕਾ ਅਪਣਾਇਆ ਗਿਆ ਏ। ਦੂਜੇ ਪਾਸੇ ਚੋਣ ਸੁਧਾਰਾਂ ਦੀ ਵਕਾਲਤ ਕਰਨ ਵਾਲੀ ਜਥੇਬੰਦੀ ਲੌਂਗੈਸਟ ਬੈਲਟ ਕਮੇਟੀ ਵੱਲੋਂ ਪਰਚੀ ਤੇ ਨਾਂ ਲਿਖਣ ਵਾਲੇ ਤਰੀਕੇ ਨੂੰ ਵਾਜਬ ਮੰਨਿਆ ਜਾ ਰਿਹਾ ਏ, ਪਰ ਇਲੈਕਸ਼ਨਸ ਕੈਨੇਡਾ ਨੇ ਪਹਿਲਾਂ ਹੀ ਸੁਚੇਤ ਕਰ ਦਿੱਤਾ ਹੈ ਕਿ ਵੋਟਾਂ ਦੀ ਗਿਣਤੀ ਕਰਨ 'ਚ ਹੁਣ ਵੀ ਵਾਧੂ ਸਮਾਂ ਲੱਗ ਸਕਦਾ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਜੇ ਵੋਟਰ ਪਰਚੀ ਤੇ ਸਾਰੇ ਨਾਂ ਛਾਪ ਕੇ ਲੋਕਾਂ ਨੂੰ ਦਿੱਤੇ ਜਾਂਦੇ ਤਾਂ ਇਸ ਦੀ ਲੰਬਾਈ ਇੱਕ ਮੀਟਰ ਤੋਂ ਵੀ ਵੱਧ ਜਾਣੀ ਸੀ ਤੇ ਅਜਿਹੇ 'ਚ ਨਾ ਸਿਰਫ ਵੋਟ ਪਾਉਣ ਵੇਲੇ ਦਿੱਕਤਾਂ ਆਉਂਦੀਆਂ, ਸਗੋਂ ਵੋਟਾਂ ਦੀ ਗਿਣਤੀ 'ਚ ਬਹੁਤ ਜ਼ਿਆਦਾ ਸਮਾਂ ਲੱਗਦਾ। ਦਿਲਚਸਪ ਗੱਲ ਇਹ ਹੈ ਕਿ ਕੰਜ਼ਰਵੇਟਿਵ ਪਾਰਟੀ ਦੇ ਐਮਪੀ ਡੈਮੀਅਨ ਕੁਰੇਕ ਵੱਲੋਂ ਪਾਰਟੀ ਆਗੂ ਪੇਰੇ ਪੋਲੀਏਵ ਨੂੰ ਹਾਊਸ ਆਫ ਕਾਮਨਜ਼ ਦੇ ਵਿੱਚ ਪਹੁੰਚਾਉਣ ਲਈ ਅਸਤੀਫਾ ਦਿੱਤਾ ਗਿਆ ਸੀ, ਪਰ ਮੌਜੂਦਾ ਹਾਲਾਤ ਪੋਲੀਏਵ ਦੇ ਯਕੀਨੀ ਜਿੱਤ ਵੱਲ ਇਸ਼ਾਰਾ ਨਹੀਂ ਕਰ ਰਹੇ। ਚੋਣ ਮੈਦਾਨ 'ਚ ਦੋ ਸੌ ਨੌਂ ਉਮੀਦਵਾਰ ਨਿੱਤਰ ਚੁੱਕੇ ਨੇ ਤੇ ਓਨਟਾਰੀਓ ਦੇ ਕਾਰਲਟਨ ਹਲਕੇ 'ਚ ਨੱਬੇ ਤੋਂ ਵੱਧ ਉਮੀਦਵਾਰਾਂ ਨਾਲ ਬਣਿਆ ਰਿਕਾਰਡ ਬਹੁਤ ਪਿੱਛੇ ਰਹਿ ਗਿਆ ਹੈ। ਬੈਟਲ ਰਿਵਰ ਕ੍ਰੋਫੁੱਟ ਹਲਕਾ ਦੋ ਹਜ਼ਾਰ ਚਾਰ ਤੋਂ ਕੰਜ਼ਰਵੇਟਿਵ ਪਾਰਟੀ ਦਾ ਗੜ੍ਹ ਬਣਿਆ ਹੋਇਆ ਹੈ ਤੇ ਅਪ੍ਰੈਲ 'ਚ ਹੋਈਆਂ ਆਮ ਚੋਣਾਂ ਦੌਰਾਨ ਡੈਮੀਅਨ ਕੁਰੇਕ ਨੇ ਤਿਰਾਸੀ ਫੀਸਦ ਵੋਟਾਂ ਹਾਸਲ ਕਰਦਿਆਂ ਜਿੱਤ ਦਰਜ ਕੀਤੀ ਸੀ। ਪੇਸ਼ੇ ਵਜੋਂ ਕਿਸਾਨ ਡੈਮੀਅਨ ਕੁਰੇਕ ਦੋ ਹਜ਼ਾਰ ਉੱਨੀ ਤੋਂ ਐਮਪੀ ਸਨ, ਪਰ ਸੰਸਦ 'ਚ ਪਾਰਟੀ ਆਗੂ ਦੀ ਗੈਰਹਾਜ਼ਰੀ ਨੇ ਉਹਨਾਂ ਨੂੰ ਨਿਰਾਸ਼ ਕਰ ਦਿੱਤਾ। ਵੀਹ ਸਾਲ ਤੋਂ ਕਾਰਲਟਨ ਸੀਟ ਤੇ ਕਾਬਜ਼ ਪੋਲੀਏਵ ਦੀ ਹਾਰ ਤੋਂ ਹਰ ਕੋਈ ਹੈਰਾਨ ਸੀ, ਜੋ ਲਿਬਰਲ ਪਾਰਟੀ ਦੇ ਨਵੇਂ ਨਕੋਰ ਉਮੀਦਵਾਰ ਤੋਂ ਹਾਰ ਗਏ ਤੇ ਹਾਰ ਦਾ ਇੱਕ ਵੱਡਾ ਕਾਰਨ ਉਮੀਦਵਾਰਾਂ ਦੀ ਲੰਬੀ ਸੂਚੀ ਨੂੰ ਵੀ ਮੰਨਿਆ ਗਿਆ। ਕਾਰਲਟਨ ਹਲਕੇ 'ਚ ਇਕਾਨਵੇਂ ਉਮੀਦਵਾਰਾਂ ਨੇ ਚੋਣ ਲੜੀ ਸੀ ਤੇ ਉੱਥੇ ਵੀ ਲੌਂਗੈਸਟ ਬੈਲਟ ਕਮੇਟੀ ਵਾਲੇ ਹੁੰਮ ਹੁਮਾ ਕੇ ਪੁੱਜੇ ਸਨ। ਉਧਰ ਕੁਝ ਆਜ਼ਾਦ ਉਮੀਦਵਾਰਾਂ ਦਾ ਕਹਿਣਾ ਹੈ ਕਿ ਡੈਮੀਅਨ ਦੇ ਅਸਤੀਫੇ ਕਰਕੇ ਹੀ ਉਹ ਮੈਦਾਨ 'ਚ ਨਿੱਤਰੇ, ਕਿਉਂਕਿ ਡੈਮੀਅਨ ਨੇ ਇਲਾਕੇ ਦੇ ਲੋਕਾਂ ਦਾ ਭਰੋਸਾ ਤੋੜਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਬੈਟਲ ਰਿਵਰ ਕਰੋਫੁੱਟ ਪਾਰਲੀਮਾਨੀ ਹਲਕੇ 'ਚ ਅਠਾਰਾਂ ਅਗਸਤ ਨੂੰ ਵੋਟਾਂ ਪੈਣਗੀਆਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਮੁਤਾਬਕ ਅਮਰੀਕਾ ਨਾਲ ਵਪਾਰਕ ਗੱਲਬਾਤ ਅਹਿਮ ਪੜਾਅ ਤੇ ਪਹੁੰਚ ਚੁੱਕੀ ਹੈ। ਕਾਰਨੀ ਨੇ ਪ੍ਰਿੰਸ ਕਾਉਂਟੀ ਪੀ ਈ ਆਈ 'ਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਕੈਨੇਡੀਅਨਜ਼ ਉਸ ਅਨਿਸ਼ਚਿਤਤਾ ਦੇ ਹੱਕਦਾਰ ਨਹੀਂ ਹਨ ਜੋ ਉਹਨਾਂ ਦੇ ਉੱਤੇ ਥੋਪ ਦਿੱਤੀ ਗਈ ਹੈ। ਉਹ ਸਹੀ ਕਿਸਮ ਦਾ ਹੱਲ ਚਾਹੁੰਦੇ ਨੇ। ਉਹ ਇੱਕ ਅਜਿਹਾ ਸਮਝੌਤਾ ਚਾਹੁੰਦੇ ਨੇ ਜੋ ਕੈਨੇਡਾ ਲਈ ਸਹੀ ਹੋਵੇ। ਅਮਰੀਕਾ ਨਾਲ ਗੱਲਬਾਤ ਇੱਕ ਅਹਿਮ ਪੜਾਅ ਤੇ ਹੈ ਤੇ ਇਹ ਇੱਕ ਪੈਚੀਦਾ ਗੱਲਬਾਤ ਹੈ। ਕਾਰਨੀ ਦੀ ਟਿੱਪਣੀ ਉਦੋਂ ਆਈ ਹੈ ਜਦੋਂ ਪਿਛਲੇ ਹਫ਼ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਸੀ ਕਿ ਸ਼ਾਇਦ ਅਮਰੀਕਾ ਤੇ ਕੈਨੇਡਾ ਕਿਸੇ ਨਵੇਂ ਵਪਾਰਕ ਸਮਝੌਤੇ ਤੇ ਨਾ ਪਹੁੰਚ ਸਕਣ। ਟਰੰਪ ਨੇ ਵਾਈਟ ਹਾਊਸ ਦੇ ਬਾਹਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਸੀ ਕਿ ਸਾਡੀ ਕੈਨੇਡਾ ਨਾਲ ਗੱਲਬਾਤ ਚੰਗੀ ਨਹੀਂ ਚੱਲੀ। ਟਰੰਪ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਕੈਨੇਡਾ ਇੱਕ ਅਜਿਹਾ ਦੇਸ਼ ਹੋ ਸਕਦਾ ਹੈ ਜਿੱਥੇ ਸਿਰਫ ਟੈਰਿਫ ਹੋਵੇ, ਕੋਈ ਅਸਲ ਗੱਲਬਾਤ ਨਾ ਹੋਵੇ। ਦੋਵੇਂ ਦੇਸ਼ ਸ਼ੁੱਕਰਵਾਰ ਤੱਕ ਕਿਸੇ ਕਿਸਮ ਦੇ ਵਪਾਰ ਸਮਝੌਤੇ ਤੇ ਪਹੁੰਚਣ ਲਈ ਚਰਚਾਵਾਂ 'ਚ ਨੇ। ਇਹ ਚਰਚਾਵਾਂ ਟਰੰਪ ਵੱਲੋਂ ਕਈ ਕੈਨੇਡੀਅਨ ਵਸਤੂਆਂ ਤੇ ਟੈਰਿਫ ਲਗਾਉਣ ਤੋਂ ਬਾਅਦ ਸ਼ੁਰੂ ਹੋਈਆਂ ਤੇ ਟਰੰਪ ਨੇ ਕਿਹਾ ਕਿ ਸਮੇਂ ਸੀਮਾ ਤੱਕ ਹੋਰ ਵੀ ਟੈਰਿਫ ਆ ਸਕਦੇ ਨੇ। ਟਰੰਪ ਨੇ ਦਸ ਜੁਲਾਈ ਨੂੰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਇੱਕ ਅਗਸਤ ਤੋਂ ਕੈਨੇਡਾ ਤੇ ਪੈਂਤੀ ਫੀਸਦ ਦਾ ਟੈਰਿਫ ਲਾਇਆ ਜਾ ਸਕਦਾ ਹੈ। ਇਹ ਟੈਰਿਫ ਉਹਨਾਂ ਸਾਮਾਨਾਂ ਤੇ ਲੱਗੇਗਾ ਜੋ ਹੁਣ ਪੱਚੀ ਫੀਸਦ ਟੈਰਿਫ ਦੇ ਅਧੀਨ ਆਉਂਦੇ ਨੇ। ਹਾਲਾਂਕਿ ਜਿਹੜੀਆਂ ਕੈਨੇਡੀਅਨ ਵਸਤੂਆਂ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੇ ਅਨੁਕੂਲ ਹਨ, ਉਹਨਾਂ ਨੂੰ ਟੈਰਿਫ ਤੋਂ ਛੋਟ ਹੈ। ਇਸ ਤੋਂ ਇਲਾਵਾ ਕੈਨੇਡੀਅਨ ਸਟੀਲ ਤੇ ਐਲੂਮੀਨੀਅਮ ਤੇ ਪੰਜਾਹ ਫੀਸਦ ਟੈਰਿਫ ਲੱਗਦਾ ਹੈ, ਜੋ ਅਮਰੀਕਾ ਨੇ ਹਰ ਦੇਸ਼ ਤੇ ਲਾਇਆ ਹੈ। ਕੈਨੇਡੀਅਨ ਊਰਜਾ ਅਤੇ ਪੋਟਾਸ਼ ਤੇ ਦਸ ਫੀਸਦ ਟੈਰਿਫ ਲੱਗ ਰਿਹਾ ਹੈ। ਪਿਛਲੇ ਹਫ਼ਤੇ ਵਾਸ਼ਿੰਗਟਨ ਦੇ ਦੌਰੇ ਤੇ ਗਏ ਕੈਨੇਡਾ ਦੇ ਸਿਖਰਲੇ ਵਾਰਤਾਕਾਰਾਂ ਨੇ ਵੀ ਇੱਕ ਅਗਸਤ ਦੀ ਡੈੱਡਲਾਈਨ ਤੱਕ ਸਮਝੌਤੇ ਦੀ ਘੱਟ ਹੀ ਸੰਭਾਵਨਾ ਜ਼ਾਹਰ ਕੀਤੀ ਸੀ। ਕੈਨੇਡਾ ਦੇ ਵਪਾਰ ਮੰਤਰੀ ਡੋਮਿਨਿਕ ਲੈਬਲਾਨ ਨੇ ਕਿਹਾ ਸੀ ਕਿ ਉਹ ਇੱਕ ਅਗਸਤ ਤੱਕ ਦੀ ਡੈੱਡਲਾਈਨ ਲਈ ਕੰਮ ਕਰਨਾ ਜਾਰੀ ਰੱਖਣਗੇ, ਪਰ ਨਾਲ ਹੀ ਇਹ ਵੀ ਕਿਹਾ ਸੀ ਕਿ ਸਾਨੂੰ ਐਸਾ ਸਮਝੌਤਾ ਕਰਨਾ ਚਾਹੀਦਾ ਹੈ ਜੋ ਕੈਨੇਡਾ ਦੀ ਅਰਥ ਵਿਵਸਥਾ ਅਤੇ ਵਰਕਰਾਂ ਲਈ ਸਹੀ ਹੋਵੇ। ਜ਼ਰੂਰੀ ਹੋਇਆ ਤਾਂ ਹੋਰ ਸਮਾਂ ਵੀ ਲੈ ਸਕਦੇ ਹਾਂ। ਪਿਛਲੇ ਹਫ਼ਤੇ ਟਰੰਪ ਦੀਆਂ ਟਿੱਪਣੀਆਂ ਦੇ ਬਾਵਜੂਦ ਕਾਰਨੀ ਨੇ ਅਜੇ ਵੀ ਉਮੀਦ ਪ੍ਰਗਟਾਈ ਕਿ ਸ਼ੁੱਕਰਵਾਰ ਤੱਕ ਕੋਈ ਸਮਝੌਤਾ ਹੋ ਸਕਦਾ ਹੈ। ਕਾਰਨੀ ਨੇ ਕਿਹਾ ਕਿ ਅਮਰੀਕਾ ਨਾਲ ਵਪਾਰ ਦੀ ਗੱਲਬਾਤ ਮੁਸ਼ਕਲ ਹੈ ਤੇ ਇਹ ਸਧਾਰਨ ਗੱਲ ਹੈ ਕਿਉਂਕਿ ਕੈਨੇਡਾ ਆਪਣੇ ਹੱਕਾਂ ਲਈ ਖੜ੍ਹਾ ਹੋ ਰਿਹਾ ਹੈ। ਉਹਨਾਂ ਕਿਹਾ ਕਿ ਇੱਕ ਵਧੀਆ ਸਮਝੌਤਾ ਬਣ ਸਕਦਾ ਹੈ, ਪਰ ਇਸ ਤੱਕ ਪਹੁੰਚਣ ਲਈ ਮਿਹਨਤ ਅਤੇ ਸਮਾਂ ਲੱਗੇਗਾ।
ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕੈਨੇਡਾ ਦੇ ਫਾਇਦੇ ਲਈ ਕੰਮ ਕਰ ਰਹੇ ਹਾਂ ਤੇ ਦੇਖਦੇ ਹਾਂ ਕਿ ਅੰਤ 'ਚ ਕੀ ਹੁੰਦਾ ਹੈ। ਅਮਰੀਕੀ ਰਾਸ਼ਟਰਪਤੀ ਕਈ ਦੇਸ਼ਾਂ ਨਾਲ ਵਪਾਰਕ ਸਮਝੌਤਿਆਂ ਨੂੰ ਅੱਗੇ ਵਧਾਉਣ ਲਈ ਟੈਰਿਫ ਅਤੇ ਟੈਰਿਫ ਧਮਕੀਆਂ ਦੀ ਵਰਤੋਂ ਕਰ ਰਹੇ ਨੇ। ਕਾਰਨੀ ਕਹਿ ਚੁੱਕੇ ਨੇ ਕਿ ਕੈਨੇਡਾ ਅਤੇ ਅਮਰੀਕਾ ਦਰਮਿਆਨ ਹੋਣ ਵਾਲੇ ਸਮਝੌਤੇ ਦੇ ਵਿੱਚ ਕੈਨੇਡਾ ਨੂੰ ਆਪਣੇ ਨਿਰਯਾਤ ਤੇ ਕੁਝ ਟੈਰਿਫ ਨੂੰ ਸਵੀਕਾਰ ਕਰਨਾ ਪੈ ਸਕਦਾ ਹੈ, ਪਰ ਹੁਣ ਪ੍ਰਧਾਨ ਮੰਤਰੀ ਨੇ ਕਿਹਾ ਹੈ ਕਿ ਕੈਨੇਡਾ ਹੋਰ ਅਮਰੀਕੀ ਵਪਾਰ ਭਾਈਵਾਲਾਂ ਨਾਲੋਂ ਬਿਹਤਰ ਸਥਿਤੀ 'ਚ ਹੈ, ਕਿਉਂਕਿ ਅਮਰੀਕਾ ਕੁਝ ਖਾਸ ਕੈਨੇਡੀਅਨ ਨਿਰਯਾਤ ਤੇ ਨਿਰਭਰ ਹੈ, ਖਾਸ ਕਰਕੇ ਊਰਜਾ ਤੇ। ਉਹ ਕਹਿੰਦੇ ਨੇ ਕਿ ਅਮਰੀਕਾ ਤੇ ਕੈਨੇਡਾ ਇਕੱਠੇ ਬਹੁਤ ਚੰਗਾ ਕੰਮ ਕਰ ਸਕਦੇ ਨੇ। ਅਸੀਂ ਪਹਿਲਾਂ ਵੀ ਇਹ ਕੀਤਾ ਹੈ, ਭਵਿੱਖ 'ਚ ਵੀ ਇਸ ਨੂੰ ਸਾਡੇ ਦੇਸ਼ ਲਈ ਵਾਜਬ ਸ਼ਰਤਾਂ ਤੇ ਜਾਰੀ ਰੱਖ ਸਕਦੇ ਹਾਂ। ਪ੍ਰਿੰਸ ਐਡਵਰਡ ਆਈਲੈਂਡ ਦੇ ਕਨਫੈਡਰੇਸ਼ਨ ਬ੍ਰਿਜ ਤੇ ਲੱਗਣ ਵਾਲੇ ਟੋਲ 'ਚ ਇੱਕ ਅਗਸਤ ਤੋਂ ਕਟੌਤੀ ਹੋ ਰਹੀ ਹੈ ਤੇ ਪੂਰਬੀ ਕੈਨੇਡਾ 'ਚ ਫੈਰੀ ਸੇਵਾਵਾਂ ਤੇ ਕਿਰਾਏ ਵੀ ਹੇਠਾਂ ਲਿਆਂਦੇ ਜਾ ਰਹੇ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਸ ਸੰਬੰਧੀ ਐਲਾਨ ਕੀਤਾ ਹੈ। ਉਹਨਾਂ ਕਿਹਾ ਕਿ ਇੱਕ ਅਗਸਤ ਤੋਂ ਪੀਈਆਈ ਅਤੇ ਨਿਊ ਬ੍ਰੰਜ਼ਵਿਕ ਨੂੰ ਜੋੜਨ ਵਾਲੇ ਕਨਫੈਡਰੇਸ਼ਨ ਬ੍ਰਿਜ ਨੂੰ ਪਾਰ ਕਰਨ ਦਾ ਖਰਚ ਪੰਜਾਹ ਦਸ਼ਮਲਵ ਪੰਜ ਡਾਲਰ ਤੋਂ ਘਟ ਕੇ ਵੀਹ ਡਾਲਰ ਹੋ ਜਾਵੇਗਾ। ਨਾਲ ਹੀ ਪੂਰਬੀ ਕੈਨੇਡਾ 'ਚ ਫੈਡਰਲ ਸਰਕਾਰ ਦੀ ਮਦਦ ਨਾਲ ਚੱਲਣ ਵਾਲੀਆਂ ਫੈਰੀ ਸੇਵਾਵਾਂ ਲਈ ਟਿਕਟਾਂ ਦੀ ਕੀਮਤ ਵੀ ਪੰਜਾਹ ਫੀਸਦ ਘਟ ਜਾਵੇਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਇਸ ਐਲਾਨ ਨਾਲ ਵਧੇਰੇ ਸੈਲਾਨੀ ਐਟਲਾਂਟਿਕ ਕੈਨੇਡਾ ਦੇ ਇਲਾਕਿਆਂ ਦਾ ਸਫ਼ਰ ਕਰ ਸਕਣਗੇ। ਨੋਵਾ ਸਕੋਸ਼ੀਆ ਤੇ ਨਿਊ ਫੰਡਲੈਂਡ ਐਂਡ ਲੈਬਰਾਡੋਰ ਦੇ ਵਿਚਕਾਰ ਚੱਲਣ ਵਾਲੀ ਫੈਰੀ ਲਈ ਵੀ ਟਿਕਟਾਂ ਦੀ ਕੀਮਤ ਘਟ ਰਹੀ ਹੈ। ਪੰਜਾਹ ਫੀਸਦ ਤੱਕ ਲਾਗਤ ਘਟਾਉਣ ਲਈ ਫੈਡਰਲ ਸਰਕਾਰ ਨੇ ਮੈਰੀਨ ਐਟਲਾਂਟਿਕ ਨਾਂ ਦੇ ਆਪਰੇਟਰ ਨੂੰ ਫੰਡਿੰਗ ਦੇਣ ਦਾ ਅਹਿਦ ਕੀਤਾ ਹੈ। ਇਸੇ ਤਰ੍ਹਾਂ ਸਰਕਾਰ ਉਹਨਾਂ ਰੂਟਾਂ ਤੇ ਵਪਾਰਕ ਕਿਰਾਇਆਂ ਨੂੰ ਵੀ ਘਟਾਏਗੀ। ਕਾਰਨੀ ਨੇ ਕਿਹਾ ਕਿ ਬ੍ਰਿਜ ਅਤੇ ਫੈਰੀਆਂ ਦੀ ਲਾਗਤ ਦਾ ਭਾਰ ਯਾਤਰੀਆਂ ਤੇ ਨਹੀਂ ਪੈਣਾ ਚਾਹੀਦਾ। ਉਹਨਾਂ ਕਿਹਾ ਕਿ ਜੇ ਆਰਥਿਕਤਾ ਨੂੰ ਮਜ਼ਬੂਤ ਕੀਤਾ ਜਾਵੇ, ਜੋ ਅਸੀਂ ਕਰ ਰਹੇ ਹਾਂ, ਤਾਂ ਲੋਕਾਂ ਅਤੇ ਕਾਰੋਬਾਰਾਂ ਲਈ ਮੁਲਕ ਭਰ 'ਚ ਆਉਣਾ ਜਾਣਾ ਸਸਤਾ ਬਣਾਇਆ ਜਾ ਸਕਦਾ ਹੈ। ਕੈਨੇਡਾ ਦੀ ਟਰਾਂਸਪੋਰਟ ਅਤੇ ਅੰਦਰੂਨੀ ਵਪਾਰ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕਿਹਾ ਹੈ ਕਿ ਇਹ ਐਲਾਨ ਮੌਜੂਦਾ ਚੁਣੌਤੀਪੂਰਨ ਸਮੇਂ 'ਚ ਕੈਨੇਡਾ ਲਈ ਮਹੱਤਵਪੂਰਨ ਆਰਥਿਕ ਲਾਭ ਲਿਆਉਣਗੇ। ਇਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਪੀਈਆਈ ਦਾ ਪਹਿਲਾ ਅਧਿਕਾਰਤ ਦੌਰਾ ਹੈ ਤੇ ਆਪਣੀ ਚੋਣ ਮੁਹਿੰਮ ਦੌਰਾਨ ਉਹਨਾਂ ਨੇ ਕਨਫੈਡਰੇਸ਼ਨ ਬ੍ਰਿਜ ਦੇ ਟੋਲ ਅਤੇ ਫੈਰੀਆਂ ਦੇ ਖਰਚੇ ਘਟਾਉਣ ਦਾ ਜੋ ਵਾਅਦਾ ਦਿੱਤਾ ਸੀ, ਉਸ ਨੂੰ ਪੂਰਾ ਕਰ ਦਿੱਤਾ ਹੈ। ਕੁਝ ਲਿਬਰਲ ਐਮਪੀਜ਼ ਨੇ ਫੈਡਰਲ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹ ਫਰਾਂਸ ਦੀ ਤਰ੍ਹਾਂ ਫਲਸਤੀਨ ਨੂੰ ਇੱਕ ਮੁਲਕ ਦੇ ਤੌਰ ਤੇ ਮਾਨਤਾ ਦੇਣ ਦਾ ਫੈਸਲਾ ਕਰੇ। ਟੋਰਾਂਟੋ ਤੋਂ ਐਮਪੀ ਸਲਮਾ ਜ਼ਾਹਿਦ ਅਤੇ ਮਿਸੀਸਾਗਾ ਸੈਂਟਰ ਤੋਂ ਐਮਪੀ ਫਾਰਿਸ ਅਲ ਸਾਊਦ ਨੇ ਆਪਣੇ ਸੋਸ਼ਲ ਮੀਡੀਆ ਤੇ ਇਸ ਬਾਬਤ ਪੋਸਟਾਂ ਪਾਈਆਂ ਨੇ। ਫਰਾਂਸ ਪਹਿਲਾਂ ਜੀ ਸੱਤ ਦੇਸ਼ ਬਣ ਗਿਆ ਏ ਜੋ ਫਲਸਤੀਨ ਨੂੰ ਦੇਸ਼ ਮੰਨ ਰਿਹਾ ਹੈ। ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋਨ ਨੇ ਕਿਹਾ ਹੈ ਕਿ ਉਹ ਸਤੰਬਰ 'ਚ ਸੰਯੁਕਤ ਰਾਸ਼ਟਰ ਦੀ ਮੀਟਿੰਗ ਦੌਰਾਨ ਅਧਿਕਾਰਤ ਤੌਰ ਤੇ ਇਸ ਫੈਸਲੇ ਨੂੰ ਅਮਲੀ ਜਾਮਾ ਪਹਿਨਾਉਣਗੇ। ਇਸ ਤਰ੍ਹਾਂ ਫਰਾਂਸ ਫਲਸਤੀਨ ਨੂੰ ਇੱਕ ਮੁਲਕ ਵਜੋਂ ਮਾਨਤਾ ਦੇਣ ਵਾਲੇ ਇੱਕ ਸੌ ਚਾਲੀ ਦੇਸ਼ਾਂ 'ਚ ਸ਼ਾਮਲ ਹੋ ਜਾਵੇਗਾ। ਜਦੋਂ ਇਹ ਪੁੱਛਿਆ ਗਿਆ ਕਿ ਕੀ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੀ ਫਰਾਂਸ ਦੇ ਫੈਸਲੇ ਦੀ ਤਰਜ਼ ਤੇ ਚੱਲਣਗੇ, ਤਾਂ ਉਹਨਾਂ ਦੇ ਦਫ਼ਤਰ ਨੇ ਜਵਾਬ ਨਹੀਂ ਦਿੱਤਾ। ਉਹਨਾਂ ਦੀ ਟੀਮ ਨੇ ਇਹ ਕਿਹਾ ਕਿ ਕੈਨੇਡਾ ਦੋ ਮੁਲਕੀ ਹੱਲ ਦੇ ਹੱਕ 'ਚ ਹੈ, ਜੋ ਇਜ਼ਰਾਈਲੀਆਂ ਅਤੇ ਫਲਸਤੀਨੀਆਂ ਲਈ ਸ਼ਾਂਤੀ ਅਤੇ ਸੁਰੱਖਿਆ ਦੀ ਗਰੰਟੀ ਦੇਵੇ, ਪਰ ਇਹ ਬਿਆਨ ਹਾਲ ਹੀ 'ਚ ਫਲਸਤੀਨ ਨੂੰ ਇੱਕ ਮੁਲਕ ਵਜੋਂ ਮਾਨਤਾ ਦੇਣ ਦਾ ਕੋਈ ਜ਼ਿਕਰ ਨਹੀਂ ਕਰਦਾ। ਜਸਟਿਨ ਟਰੂਡੋ, ਜੋ ਮਾਰਕ ਕਾਰਨੀ ਤੋਂ ਪਹਿਲਾਂ ਪ੍ਰਧਾਨ ਮੰਤਰੀ ਸਨ, ਨੇ ਮਈ ਦੋ ਹਜ਼ਾਰ ਚੌਵੀ 'ਚ ਕਿਹਾ ਸੀ ਕਿ ਕੈਨੇਡਾ ਫਲਸਤੀਨ ਨੂੰ ਇੱਕ ਮੁਲਕ ਮੰਨ ਸਕਦਾ ਹੈ ਬਿਨਾਂ ਦੋ ਮੁਲਕੀ ਹੱਲ ਪੂਰਾ ਹੋਏ। ਐਨਡੀਪੀ ਨੇ ਵੀ ਫੈਡਰਲ ਸਰਕਾਰ ਤੋਂ ਮੰਗ ਕੀਤੀ ਹੈ ਕਿ ਫਲਸਤੀਨ ਨੂੰ ਵੱਖਰੇ ਦੇਸ਼ ਵਜੋਂ ਤੁਰੰਤ ਮਾਨਤਾ ਦਿੱਤੀ ਜਾਵੇ। ਉਹਨਾਂ ਨੇ ਕਈ ਵਾਰੀ ਇਹ ਮੋਸ਼ਨ ਹਾਊਸ 'ਚ ਪੇਸ਼ ਕੀਤੇ ਨੇ। ਫਰਾਂਸ ਦੇ ਐਲਾਨ ਤੋਂ ਬਾਅਦ ਜੀ ਸੱਤ ਦੇ ਦੂਜੇ ਦੇਸ਼ਾਂ 'ਚ ਵੀ ਰਾਏ ਦਾ ਫਰਕ ਹੈ। ਜਰਮਨੀ ਨੇ ਕਿਹਾ ਕਿ ਉਹ ਹਾਲੇ ਫਲਸਤੀਨ ਨੂੰ ਮੁਲਕ ਮੰਨਣ ਦਾ ਫੈਸਲਾ ਨਹੀਂ ਕਰੇਗਾ, ਜਦਕਿ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਨੇ ਕਿਹਾ ਹੈ ਕਿ ਇਹ ਮਾਨਤਾ ਸ਼ਾਂਤੀ ਵੱਲ ਇੱਕ ਕਦਮ ਹੋਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਗਾਜ਼ਾ 'ਚ ਮਨੁੱਖਤਾਵਾਦੀ ਮਦਦ ਰੋਕਣ ਲਈ ਇਜ਼ਰਾਈਲ ਦੀ ਨਿੰਦਾ ਕੀਤੀ ਅਤੇ ਕਿਹਾ ਕਿ ਇਹ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਹੈ। ਲਿਬਰਲ ਐਮਪੀ ਸਲਮਾ ਜ਼ਾਹਿਦ ਨੇ ਇਸ ਬਿਆਨ ਦਾ ਸਮਰਥਨ ਕੀਤਾ ਤੇ ਕਿਹਾ ਕਿ ਕੈਨੇਡਾ ਨੂੰ ਹੁਣ ਇਸ ਤੇ ਕਾਰਵਾਈ ਕਰਨੀ ਚਾਹੀਦੀ ਹੈ, ਜਿਸ ਵਿੱਚ ਫਲਸਤੀਨ ਨੂੰ ਦੇਸ਼ ਵਜੋਂ ਮਾਨਤਾ ਅਤੇ ਇਜ਼ਰਾਈਲ ਤੇ ਕਠੋਰ ਪਾਬੰਦੀਆਂ ਲਾਉਣ ਦਾ ਮਾਮਲਾ ਸ਼ਾਮਲ ਹੈ। ਇਜ਼ਰਾਈਲ ਨੇ ਇਸ ਇਲਜ਼ਾਮ ਨੂੰ ਰੱਦ ਕਰਦਿਆਂ ਕਿਹਾ ਕਿ ਹਮਾਸ ਮਨੁੱਖਤਾਵਾਦੀ ਮਦਦ ਨੂੰ ਆਪਣੀ ਗਤੀਵਿਧੀਆਂ ਨੂੰ ਸਹਾਇਤਾ ਦੇਣ ਲਈ ਅਤੇ ਹਮਲਿਆਂ ਲਈ ਇਸਤੇਮਾਲ ਕਰਦਾ ਹੈ, ਇਸ ਲਈ ਮਦਦ ਦੀ ਰੋਕਥਾਮ ਕੀਤੀ ਜਾ ਰਹੀ ਹੈ। ਗਾਜ਼ਾ ਦੀ ਜੰਗ 'ਚ ਹੁਣ ਤੱਕ ਉਣਾਹਠ ਹਜ਼ਾਰ ਤੋਂ ਵੱਧ ਫਲਸਤੀਨੀ ਮਾਰੇ ਜਾ ਚੁੱਕੇ ਨੇ, ਜਿਨ੍ਹਾਂ ਵਿੱਚ ਜ਼ਿਆਦਾਤਰ ਔਰਤਾਂ ਅਤੇ ਬੱਚੇ ਨੇ। ਇੱਕ ਨਵੀਂ ਰਿਪੋਰਟ 'ਚ ਸਾਹਮਣੇ ਆਇਆ ਹੈ ਕਿ ਕੈਨੇਡਾ ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਛੇ ਮਹੀਨਿਆਂ ਦੌਰਾਨ ਕਾਰ ਚੋਰੀ ਦੀਆਂ ਵਾਰਦਾਤਾਂ 'ਚ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਉੱਨੀ ਫੀਸਦ ਦੀ ਕਮੀ ਦਰਜ ਕੀਤੀ ਗਈ ਹੈ। ਹਾਲਾਂਕਿ ਇਸ ਦਰ ਵਧਣ ਤੋਂ ਰੋਕਣ ਲਈ ਚੌਕਸੀ ਦੀ ਜ਼ਰੂਰਤ ਵੀ ਦੱਸੀ ਜਾ ਰਹੀ ਹੈ। ਇਕੁਇਟੀ ਐਸੋਸੀਏਸ਼ਨ ਦੀ ਰਿਪੋਰਟ 'ਚ ਇਸ ਨੂੰ ਇੱਕ ਆਸ਼ਾਵਾਦੀ ਰੁਝਾਨ ਦੱਸਿਆ ਗਿਆ ਹੈ। ਇਹ ਐਸੋਸੀਏਸ਼ਨ ਕੈਨੇਡੀਅਨ ਪ੍ਰਾਪਰਟੀ ਅਤੇ ਜੀਵਨ ਬੀਮਾ ਇੰਡਸਟਰੀ ਦੀ ਤਰਫੋਂ ਅਪਰਾਧ ਰੋਕਣ ਬਾਬਤ ਕੰਮ ਕਰਨ ਵਾਲੀ ਸੰਸਥਾ ਹੈ। ਰਿਪੋਰਟ ਮੁਤਾਬਕ ਸਭ ਤੋਂ ਵੱਧ ਕਮੀ ਓਨਟਾਰੀਓ 'ਚ ਪੱਚੀ ਦਸ਼ਮਲਵ ਨੌਂ ਫੀਸਦ ਅਤੇ ਕਿਊਬਿਕ 'ਚ ਬਾਈ ਫੀਸਦ ਦਰਜ ਹੋਈ, ਜਿੱਥੇ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਤੇਈ ਤੱਕ ਆਟੋ ਚੋਰੀਆਂ ਦੀ ਦਰ ਸਭ ਤੋਂ ਵੱਧ ਸੀ। ਉਦੋਂ ਇਕੁਇਟੀ ਨੇ ਕਿਹਾ ਸੀ ਕਿ ਕੈਨੇਡਾ 'ਚ ਆਟੋ ਚੋਰੀ ਦਾ ਰਾਸ਼ਟਰੀ ਸੰਕਟ ਹੈ। ਰਿਪੋਰਟ ਦੇ ਅਨੁਸਾਰ ਚੋਰੀ ਦੀ ਘਟ ਰਹੀ ਦਰ ਸੂਬਿਆਂ 'ਚ ਸਾਂਝੇ ਨਿਵੇਸ਼ਾਂ, ਨੀਤੀਆਂ ਅਤੇ ਜਾਗਰੂਕਤਾ ਮੁਹਿੰਮਾਂ ਦੀ ਸਫਲਤਾ ਨੂੰ ਦਰਸਾਉਂਦੀ ਹੈ। ਇਕੁਇਟੀ ਐਸੋਸੀਏਸ਼ਨ ਦੇ ਅਧਿਕਾਰੀ ਬ੍ਰਾਇਨ ਗੈਸਟ ਨੇ ਕਿਹਾ ਕਿ ਭਾਵੇਂ ਆਟੋ ਚੋਰੀ 'ਚ ਇਸ ਕਮੀ ਨੂੰ ਦੇਖਣਾ ਉਤਸ਼ਾਹਜਨਕ ਹੈ, ਪਰ ਕਾਰ ਮਾਲਕਾਂ ਨੂੰ ਅਜੇ ਵੀ ਸਾਵਧਾਨ ਰਹਿਣਾ ਜ਼ਰੂਰੀ ਹੈ। ਸਰਕਾਰ ਨੂੰ ਵੱਖ-ਵੱਖ ਪੱਧਰਾਂ ਤੇ ਚੋਰੀ ਰੋਕਣ ਲਈ ਸਾਂਝੀ ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਹੈ। ਗੈਸਟ ਨੇ ਕਿਹਾ ਕਿ ਇਸ ਅਪਰਾਧ ਦਾ ਪੈਸਾ ਸੰਗਠਿਤ ਅਪਰਾਧ ਨੂੰ ਫੰਡ ਕਰ ਰਿਹਾ ਹੈ ਤੇ ਇਹ ਸਾਡੇ ਭਾਈਚਾਰੇ ਨੂੰ ਵੀ ਪ੍ਰਭਾਵਿਤ ਕਰ ਰਿਹਾ ਹੈ।
ਰਿਪੋਰਟ 'ਚ ਇਹ ਵੀ ਦੱਸਿਆ ਗਿਆ ਹੈ ਕਿ ਚੋਰੀ ਹੋਏ ਵਾਹਨਾਂ ਦੀ ਰਿਕਵਰੀ ਦੀ ਰਾਸ਼ਟਰੀ ਦਰ ਛਪੰਜਾ ਫੀਸਦ ਤੱਕ ਵੱਧ ਗਈ ਹੈ, ਜੋ ਕਿ ਦੋ ਹਜ਼ਾਰ ਚੌਵੀ ਦੇ ਪਹਿਲੇ ਹਿੱਸੇ 'ਚ ਤਰਵੰਜਾ ਫੀਸਦ ਸੀ। ਗੈਸਟ ਦਾ ਕਹਿਣਾ ਹੈ ਕਿ ਕੈਨੇਡਾ 'ਚ ਆਟੋ ਚੋਰੀ ਕੋਵਿਡ ਉੱਨੀ ਮਹਾਮਾਰੀ ਦੌਰਾਨ ਵਧਣੀ ਸ਼ੁਰੂ ਹੋਈ ਸੀ, ਜਦੋਂ ਕਾਰਾਂ ਦੀ ਕੀਮਤ ਸਪਲਾਈ ਕਰਕੇ ਸੰਗਠਿਤ ਅਪਰਾਧ ਨੂੰ ਇਸ 'ਚੋਂ ਪੈਸਾ ਕਮਾਉਣ ਦਾ ਮੌਕਾ ਮਿਲ ਗਿਆ ਸੀ। ਚੋਰੀ ਦੀਆਂ ਜ਼ਿਆਦਾਤਰ ਕਾਰਾਂ ਨਿੱਜੀ ਯਾਤਰੀ ਵਾਹਨ ਹਨ। ਕੈਨੇਡਾ 'ਚ ਆਟੋ ਚੋਰੀ ਨਾਲ ਜੁੜੀਆਂ ਅੰਤਰਰਾਸ਼ਟਰੀ ਸੰਗਠਿਤ ਅਪਰਾਧ ਨੂੰ ਰੋਕਣ ਤੇ ਵੀ ਚੰਗਾ ਧਿਆਨ ਦਿੱਤਾ ਗਿਆ ਹੈ। ਟੋਰਾਂਟੋ ਪੁਲਿਸ ਸਰਵਿਸ ਦੀ ਸਟੈਫਨੀ ਸ਼ੇਅਰ ਨੇ ਕਿਹਾ ਹੈ ਕਿ ਸ਼ਹਿਰ 'ਚ ਇਸ ਸਾਲ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਆਟੋ ਚੋਰੀ ਦੇ ਮਾਮਲੇ ਚੌਂਤੀ ਫੀਸਦ ਘਟੇ ਨੇ। ਯਾਰਕ ਰੀਜਨਲ ਪੁਲਿਸ ਦੇ ਇੱਕ ਬਿਆਨ 'ਚ ਕਿਹਾ ਗਿਆ ਹੈ ਕਿ ਜੂਨ ਦੋ ਹਜ਼ਾਰ ਪੱਚੀ ਤੱਕ ਉਹਨਾਂ ਨੇ ਇਸ ਸਾਲ ਆਟੋ ਚੋਰੀ 'ਚ ਸੈਂਤੀ ਫੀਸਦ ਦੀ ਕਮੀ ਵੇਖੀ ਹੈ। ਗੈਸਟ ਨੇ ਕਿਹਾ ਹੈ ਕਿ ਨਵੇਂ ਤਕਨੀਕੀ ਉਪਕਰਣਾਂ ਬਾਰੇ ਵੀ ਸਾਵਧਾਨ ਰਹਿਣਾ ਜ਼ਰੂਰੀ ਹੈ, ਜਿਹੜੇ ਚੋਰੀਆਂ ਕਰਨ ਵਾਲੇ ਵਰਤ ਸਕਦੇ ਨੇ। ਉਹ ਸਲਾਹ ਦਿੰਦੇ ਨੇ ਕਿ ਕਾਰ ਮਾਲਕਾਂ ਨੂੰ ਜੇਕਰ ਸੰਭਵ ਹੋਏ ਤਾਂ ਗੈਰਾਜ 'ਚ ਗੱਡੀ ਪਾਰਕ ਕਰਨੀ ਚਾਹੀਦੀ ਹੈ ਤੇ ਹਮੇਸ਼ਾ ਖਿੜਕੀ ਅਤੇ ਦਰਵਾਜ਼ੇ ਬੰਦ ਰੱਖਣੇ ਚਾਹੀਦੇ ਨੇ। ਉਹਨਾਂ ਕਿਹਾ ਕਿ driver steering wheel lock, pedal lock, tracking device ਵਰਗੀਆਂ ਚੀਜ਼ਾਂ ਵਰਤ ਕੇ ਵੀ ਕਾਰ ਨੂੰ ਚੋਰੀ ਹੋਣ ਤੋਂ ਬਚਾਇਆ ਜਾ ਸਕਦਾ ਹੈ। Sikh motorcycle club of Ontario ਵੱਲੋਂ ਡਾਇਬਟੀਜ਼ ਦੀ ਸਮੱਸਿਆ ਨੂੰ ਲੈ ਕੇ ਜਾਗਰੂਕਤਾ ਫੈਲਾਉਣ ਲਈ ਇੱਕ ਰਾਈਡ ਦਾ ਪ੍ਰਬੰਧ ਕੀਤਾ ਗਿਆ। ਇਸ ਦੇ ਨਾਲ ਹੀ ਕਲੱਬ ਵੱਲੋਂ ਡਾਇਬਟੀਜ਼ ਕੈਨੇਡਾ ਦੀ ਮਾਲੀ ਮਦਦ ਵੀ ਕੀਤੀ ਗਈ। ਕੈਨੇਡੀਅਨ ਮੀਡੀਆ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਦਿਆਂ ਸਿੱਖ ਮੋਟਰਸਾਈਕਲ ਕਲੱਬ ਆਫ ਓਨਟਾਰੀਓ ਦੇ ਚੇਅਰਮੈਨ ਇੰਦਰਜੀਤ ਸਿੰਘ ਨੇ ਦੱਸਿਆ ਕਿ ਸਤਾਈ ਜੁਲਾਈ ਨੂੰ ਉਹਨਾਂ ਵੱਲੋਂ ਓਨਟਾਰੀਓ 'ਚ ਰਾਈਡ ਦਾ ਆਯੋਜਨ ਕੀਤਾ ਗਿਆ। ਇਹ ਰਾਈਡ ਬਰੈਂਪਟਨ ਤੋਂ ਸ਼ੁਰੂ ਹੋ ਕੇ ਲੰਡਨ ਦੇ ਬੈਂਟਿੰਗ ਹਾਊਸ ਤੱਕ ਗਈ। ਜ਼ਿਕਰਯੋਗ ਹੈ ਕਿ ਬੈਂਟਿੰਗ ਹਾਊਸ ਨੂੰ ਇਨਸੁਲਿਨ ਦੇ ਜਨਮ ਸਥਾਨ ਵਜੋਂ ਵੀ ਜਾਣਿਆ ਜਾਂਦਾ ਹੈ। ਇਹ ਸਰ ਫਰੈਡਰਿਕ ਬੈਂਟਿੰਗ ਦੀ ਰਿਹਾਇਸ਼ ਸੀ, ਜਿਨ੍ਹਾਂ ਨੇ ਇਨਸੁਲਿਨ ਦੀ ਖੋਜ 'ਚ ਅਹਿਮ ਭੂਮਿਕਾ ਨਿਭਾਈ ਸੀ। ਬੈਂਟਿੰਗ ਹਾਊਸ ਨੂੰ ਕੈਨੇਡਾ 'ਚ ਨੈਸ਼ਨਲ ਹਿਸਟੋਰਿਕ ਸਾਈਟ ਦਾ ਦਰਜਾ ਪ੍ਰਾਪਤ ਹੈ। ਇੰਦਰਜੀਤ ਸਿੰਘ ਨੇ ਕਿਹਾ ਕਿ ਉਹਨਾਂ ਦੇ ਕਲੱਬ ਵੱਲੋਂ ਹਰ ਸਾਲ ਇਸ ਰਾਈਡ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਵਿੱਚ ਕਲੱਬ ਦੇ ਵੱਖ-ਵੱਖ ਚੈਪਟਰ ਆਪੋ ਆਪਣੀਆਂ ਪ੍ਰੋਵਿੰਸਸ ਵਿੱਚ ਰਾਈਡਸ ਕਰਦੇ ਨੇ। ਕਲੱਬ ਵੱਲੋਂ ਦੋ ਹਜ਼ਾਰ ਅਠਾਰਾਂ ਦੌਰਾਨ ਇਸ ਰਾਈਡ ਦੀ ਸ਼ੁਰੂਆਤ ਕੀਤੀ ਗਈ ਸੀ, ਜੋ ਕਿ ਲਗਾਤਾਰ ਜਾਰੀ ਹੈ। ਇਹ ਕਲੱਬ ਰਾਈਡ ਦੌਰਾਨ ਡਾਇਬਟੀਜ਼, ਇਸ ਦੇ ਕਾਰਨਾਂ ਤੇ ਲੱਛਣਾਂ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਡਾਇਬਟੀਜ਼ ਦੀ ਸਮੱਸਿਆ ਦੌਰਾਨ ਕਿਸੇ ਵਿਅਕਤੀ ਦਾ ਸ਼ੂਗਰ ਦਾ ਪੱਧਰ ਬਹੁਤ ਵੱਧ ਜਾਂਦਾ ਹੈ। ਡਾਇਬਟੀਜ਼ ਨੂੰ ਮੋਟੇ ਤੌਰ ਤੇ ਦੋ ਕਿਸਮਾਂ ਟਾਈਪ ਇੱਕ ਤੇ ਟਾਈਪ ਦੋ ਚ ਵੰਡਿਆ ਗਿਆ ਹੈ। ਸਿੱਖ ਮੋਟਰਸਾਈਕਲ ਕਲੱਬ ਆਫ ਓਨਟਾਰੀਓ ਵੱਲੋਂ ਇਸ ਮੌਕੇ ਤੇ ਡਾਇਬਟੀਜ਼ ਕੈਨੇਡਾ ਨੂੰ ਵਿੱਤੀ ਮਦਦ ਵੀ ਕੀਤੀ ਗਈ। ਇੰਦਰਜੀਤ ਸਿੰਘ ਨੇ ਦੱਸਿਆ ਕਿ ਕਲੱਬ ਵੱਲੋਂ ਕਰੀਬ ਪੈਂਤੀ ਹਜ਼ਾਰ ਡਾਲਰ ਦੀ ਰਾਸ਼ੀ ਡਾਇਬਟੀਜ਼ ਕੈਨੇਡਾ ਨੂੰ ਦਿੱਤੀ ਜਾਣੀ ਹੈ। ਕਲੱਬ ਦੇ ਮੈਂਬਰ ਆਪਣੇ ਕੋਲੋਂ ਕੁਝ ਰਕਮ ਦਾਨ ਕਰਦੇ ਨੇ। ਇਸ ਤੋਂ ਇਲਾਵਾ ਅਸੀਂ ਇੱਕ ਲਿੰਕ ਦਿੰਦੇ ਹਾਂ, ਜਿਸ ਰਾਹੀਂ ਲੋਕ ਸਿੱਧੇ ਹੀ ਡਾਇਬਟੀਜ਼ ਕੈਨੇਡਾ ਨੂੰ ਰਕਮ ਦਾਨ ਕਰ ਸਕਦੇ ਨੇ। ਦੱਸ ਦਈਏ ਕਿ ਡਾਇਬਟੀਜ਼ ਕੈਨੇਡਾ ਵੱਲੋਂ ਪੱਚੀ ਹਜ਼ਾਰ ਡਾਲਰ ਜਾਂ ਇਸ ਤੋਂ ਵੱਧ ਦਾਨ ਕੀਤੀ ਗਈ ਰਾਸ਼ੀ ਉੱਪਰ ਰਸੀਦ ਦਿੱਤੀ ਜਾਂਦੀ ਹੈ, ਜਿਸ ਨਾਲ ਟੈਕਸ ਭਰਨ ਮੌਕੇ ਰਾਹਤ ਮਿਲਦੀ ਹੈ।
ਟੋਰਾਂਟੋ 'ਚ ਭਾਰਤ ਦੇ ਕੌਂਸੂਲੇਟ ਜਨਰਲ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਕੈਨੇਡਾ ਦੇ ਨਿਊਫੰਡਲੈਂਡ 'ਚ ਇੱਕ ਵਪਾਰਕ ਸਰਵੇਖਣ ਜਹਾਜ਼ ਨਾਲ ਹੋਏ ਹਵਾਈ ਹਾਦਸੇ 'ਚ ਇੱਕ ਭਾਰਤੀ ਨਾਗਰਿਕ ਦੀ ਮੌਤ ਹੋ ਗਈ ਹੈ। ਸਥਾਨਕ ਮੀਡੀਆ ਰਿਪੋਰਟਸ ਅਨੁਸਾਰ ਛੱਬੀ ਜੁਲਾਈ ਦੀ ਸ਼ਾਮ ਨੂੰ ਕੈਨੇਡਾ ਦੇ ਨਿਊਫੰਡਲੈਂਡ 'ਚ ਇੱਕ ਹਵਾਈ ਅੱਡੇ ਦੇ ਨੇੜੇ ਡੀਅਰ ਝੀਲ 'ਚ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋ ਗਿਆ ਸੀ। ਟੋਰਾਂਟੋ 'ਚ ਭਾਰਤੀ ਕੌਂਸੂਲੇਟ ਜਨਰਲ ਨੇ ਮੰਗਲਵਾਰ ਨੂੰ ਕਿਹਾ ਕਿ ਇਸ ਹਾਦਸੇ 'ਚ ਇੱਕ ਭਾਰਤੀ ਨਾਗਰਿਕ ਗੌਤਮ ਸੰਤੋਸ਼ ਦੀ ਮੌਤ ਹੋ ਗਈ। ਭਾਰਤੀ ਮਿਸ਼ਨ ਨੇ ਆਪਣੀ ਸੰਵੇਦਨਾ ਪ੍ਰਗਟ ਕੀਤੀ ਅਤੇ ਮ੍ਰਿਤਕ ਦੇ ਪਰਿਵਾਰ ਨੂੰ ਹਰ ਤਰ੍ਹਾਂ ਦੀ ਸਹਾਇਤਾ ਪ੍ਰਦਾਨ ਕਰਨ ਦਾ ਭਰੋਸਾ ਦਿੱਤਾ ਹੈ। ਕੌਂਸੂਲੇਟ ਜਨਰਲ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ ਕਿ ਅਸੀਂ ਇਸ ਮੁਸ਼ਕਲ ਸਮੇਂ ਦੌਰਾਨ ਉਸ ਦੇ ਪਰਿਵਾਰ ਨਾਲ ਆਪਣੀ ਦਿਲੀ ਹਮਦਰਦੀ ਪ੍ਰਗਟ ਕਰਦੇ ਹਾਂ। ਕੌਂਸੂਲੇਟ ਹਰ ਜ਼ਰੂਰੀ ਸਹਾਇਤਾ ਪ੍ਰਦਾਨ ਕਰਨ ਲਈ ਸੋਗ 'ਚ ਡੁੱਬੇ ਪਰਿਵਾਰ ਅਤੇ ਕੈਨੇਡਾ ਦੇ ਸਥਾਨਕ ਅਧਿਕਾਰੀਆਂ ਨਾਲ ਨੇੜਲੇ ਸੰਪਰਕ 'ਚ ਨੇ। ਸੰਤੋਸ਼ ਮੂਲ ਰੂਪ 'ਚ ਕੇਰਲ ਦਾ ਰਹਿਣ ਵਾਲਾ ਸੀ। ਉਹ ਡੈਲਟਾ, ਬ੍ਰਿਟਿਸ਼ ਕੋਲੰਬੀਆ ਵਿਖੇ ਕਿਸਿਕ ਏਰੀਅਲ ਸਰਵੇ ਇੰਕ ਦੇ ਮੁੱਖ ਦਫ਼ਤਰ 'ਚ ਨੌਕਰੀ ਕਰਦਾ ਸੀ ਅਤੇ ਪਾਈਪਰ ਪੀ ਏ ਇਕੱਤੀ ਨਵਾਜੋ ਜਹਾਜ਼ ਚਲਾਉਂਦਾ ਸੀ। ਇਸ ਤੋਂ ਪਹਿਲਾਂ ਰਾਇਲ ਕੈਨੇਡੀਅਨ ਮਾਊਂਟੇਡ ਪੁਲਿਸ ਨੇ ਪੁਸ਼ਟੀ ਕੀਤੀ ਕਿ ਹਾਦਸੇ ਵੇਲੇ ਜਹਾਜ਼ 'ਚ ਦੋ ਲੋਕ ਸਵਾਰ ਸਨ ਅਤੇ ਦੋਵਾਂ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਦਸ ਹਜ਼ਾਰ ਪੀ ਆਰ ਅਰਜ਼ੀਆਂ ਲਈ ਸੱਦੇ ਭੇਜਣ ਦਾ ਕੰਮ ਸ਼ੁਰੂ, ਮਾਪਿਆਂ ਨੂੰ ਪੱਕੇ ਤੌਰ ਤੇ ਕੈਨੇਡਾ ਬੁਲਾਉਣ ਦਾ ਮਿਲਿਆ ਮੌਕਾ। ਪਨਾਹਗੀਰਾਂ ਨੂੰ Work Permit ਜਾਰੀ ਕਰਨ ਦਾ ਮਾਮਲਾ, ਓਨਟੇਰਿਓ ਪ੍ਰੀਮੀਅਰ ਡਗ ਫ਼ੋਰਡ ਦਾ ਵਾਅਦੇ ਤੋਂ ਯੂਟਰਨ। ਕੈਨੇਡਾ 'ਚ ਹੁਣ ਨਵੇਂ ਤਰੀਕੇ ਨਾਲ ਹੋਵੇਗੀ ਜ਼ਿਮਨੀ ਚੋਣ, ਪਰਚੀ ਤੇ ਮਨਪਸੰਦ ਉਮੀਦਵਾਰ ਦਾ ਨਾਂ ਲਿਖਣਗੇ ਵੋਟਰ। ਕੈਨੇਡਾ-ਅਮਰੀਕਾ ਵਪਾਰਕ ਗੱਲਬਾਤ ਅਹਿਮ ਮੋੜ ਤੇ ਪੁੱਜੀ, ਦੋਵਾਂ ਦੇਸ਼ਾਂ 'ਚ ਸਮਝੌਤਾ ਕਰਨ ਦੀ ਡੈੱਡਲਾਈਨ ਨੇੜੇ ਪਹੁੰਚੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV punjab.